ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਤੀਹ ਮਈ ਨੂੰ ਆ ਰਿਹਾ ਹੈ, ਉਸ ਦੇ ਸੰਬੰਧ ਵਿੱਚ ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਤੀਹ ਮਈ ਤੱਕ ਉਹਨਾਂ ਦੇ ਜੀਵਨ, ਉਹਨਾਂ ਦੀ ਦਿੱਤੀਆਂ ਹੋਈਆਂ ਸਿੱਖਿਆਵਾਂ, ਉਹਨਾਂ ਦੀ ਸ਼ਹੀਦੀ ਬਾਬਤ ਹੀ ਗੱਲ ਕਰਾਂਗੇ, ਵਿਚਾਰ ਸਾਂਝੇ ਕਰਾਂਗੇ। ਮੈਂ ਸਾਰੇ ਟੀਚਰ ਸਾਹਿਬਾਨ ਨੂੰ ਬੇਨਤੀ ਕਰਦੀ ਹਾਂ ਕਿ ਬੇਸ਼ੱਕ ਬੱਚੇ ਬਿਠਾ ਦਿੱਤੇ ਆ, ਪਰ ਤੁਸੀਂ ਫੇਰ ਵੀ ਬੱਚਿਆਂ ਨੂੰ ਪੰਜ ਸੱਤ ਮਿੰਟ ਹੀ ਲੱਗਣੇ ਆ, ਬੱਚਿਆਂ ਨੂੰ ਕਹੋ ਕਿ ਚੁੱਪ ਰਹਿਣ ਤੇ ਧਿਆਨ ਨਾਲ ਸੁਣਨ। ਔਰ ਨਾਲ ਮੈਂ ਵਿਦਿਆਰਥੀਆਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜਾ ਵੀ ਵਿਦਿਆਰਥੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਕੋਈ ਵੀ ਉਹਨਾਂ ਦੀਆਂ ਚਾਹੇ ਜੀਵਨ ਹੈ ਜਾਂ ਬਾਣੀ ਨਾਲ ਸੰਬੰਧਿਤ ਹੈ ਜਾਂ ਸ਼ਹੀਦੀ ਦਿਹਾੜੇ ਨਾਲ ਸੰਬੰਧਿਤ ਹੈ, ਕੁਝ ਵੀ ਬੋਲਣਾ ਚਾਹੁੰਦਾ ਹੈ ਤੇ ਉਹਨੂੰ ਅਸੈਂਬਲੀ ਦੇ ਵਿੱਚ ਮੌਕਾ ਜ਼ਰੂਰ ਦਿੱਤਾ ਜਾਵੇਗਾ। ਇਸ ਦੀ ਸ਼ੁਰੂਆਤ ਅੱਜ ਅਸੀਂ ਗੁਰਬਾਣੀ ਵਿਚਾਰ ਤੋਂ ਹੀ ਕਰਾਂਗੇ। ਇਹ ਗੁਰਬਾਣੀ ਵਿਚਾਰ ਕਲ ਨਾਮਕ ਭੱਟ ਨੇ ਲਿਖਿਆ ਹੋਇਆ ਹੈ। ਇਸ ਦੇ ਵਿੱਚ ਉਸਨੇ ਗੁਰੂ ਅਰਜਨ ਦੇਵ ਮਹਾਰਾਜ ਦੀ ਵਡਿਆਈ ਸਲਾਹਨਾ ਹੀ ਕੀਤੀ ਹੈ। ਆਓ ਅਸੀਂ ਸਰਵਣ ਕਰਦੇ ਹਾਂ। ਗੁਰੂ ਨਾਨਕ ਅੰਗਦ ਅਮਰਦਾਸ ਉੱਤਮ ਪਦ ਪਾਇਓ, ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉੱਤਰ ਆਇਓ। ਇਸ ਦੇ ਵਿੱਚ ਭੱਟ ਸਾਹਿਬ ਕੀ ਸਮਝਾਉਂਦੇ ਆ ਸਾਨੂੰ, ਜਾਂ ਉਹਨਾਂ ਦੀ ਸਲਾਹਨਾ ਕਰਦੇ ਹੋਏ ਕੀ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਜਿਨ੍ਹਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਉਹਨਾਂ ਦੀ ਬਾਣੀ ਨੂੰ ਅੱਗੇ ਤੋਰਿਆ, ਉਹਨਾਂ ਤੋਂ ਥਾਪੜਾ ਲੈ ਕੇ ਗੁਰੂ ਅਰਜਨ ਮਹਾਰਾਜ ਜੀ ਨੇ ਅੱਜ ਇਹ ਉਪਾਧੀ ਹਾਸਲ ਕੀਤੀ ਆ ਕਿ ਉਹਨਾਂ ਨੇ ਕੇਵਲ ਬਾਣੀ ਦੇ ਨਾਲ ਹੀ ਨਹੀਂ, ਸਾਨੂੰ ਜੀਵਨ ਨੂੰ ਜਿਉਣਾ ਵੀ ਸਿਖਾਇਆ ਹੈ ਕਿ ਕਿਵੇਂ ਜ਼ੁਲਮ ਦਾ ਅਸੀਂ ਟਾਕਰਾ ਕਰਨਾ ਹੈ। ਆਪਣੇ ਪਿੰਡੇ ਤੇ ਹੰਢਾ ਕੇ ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਦੁੱਖ ਹੋਵੇ, ਸੁੱਖ ਹੋਵੇ, ਪਰਮਾਤਮਾ ਦੇ ਭਾਣੇ ਵਿੱਚ ਆਪਾਂ ਕਿਵੇਂ ਰਹਿਣਾ। ਉਸ ਤੋਂ ਅਗਲੀ ਤੁਕ ਵਿੱਚ ਸਮਝਾਉਂਦੇ ਆ, ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉੱਤਰ ਆਇਓ। ਚੌਥੇ ਪਾਤਸ਼ਾਹ ਗੁਰੂ ਗੁਰੂ ਰਾਮਦਾਸ ਜੀ ਦੇ ਘਰ ਵੀ ਗੁਰੂ ਅਰਜਨ ਦੇਵ ਜੀ ਨੇ ਜਨਮ ਅਵਤਾਰ ਧਾਰਿਆ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਗੱਲ ਕਰਾਂਗੇ, ਉਹਨਾਂ ਦੇ ਜੀਵਨ ਦੀ। ਉਹਨਾਂ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਘਰ ਮਾਤਾ ਭਾਨੀ ਜੀ ਦੇ ਕੁੱਖੋਂ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ, ਕਿਉਂਕਿ ਗੁੜ੍ਹਤੀ ਹੀ ਉਹਨਾਂ ਨੂੰ ਗੁਰਬਾਣੀ ਦੀ ਮਿਲੀ ਹੈ, ਉਹ ਇੱਕ ਅਜਿਹੇ ਗੁਰੂ ਹਨ ਜਿਨ੍ਹਾਂ ਦੇ ਨਾਨਾ ਜੀ, ਜਿਨ੍ਹਾਂ ਦੇ ਪਿਤਾ, ਜਿਨ੍ਹਾਂ ਦੇ ਪੁੱਤਰ, ਜਿਨ੍ਹਾਂ ਦੇ ਪੋਤਰੇ ਔਰ ਜਿਨ੍ਹਾਂ ਦੇ ਪੜਪੋਤੇ ਗੁਰੂ ਬਣੇ ਹਨ। ਇਹ ਸਭ ਨੂੰ ਪਤਾ ਹੈ ਕਿ ਗੁਰੂ ਅਮਰਦਾਸ ਜੀ ਬੀਬੀ ਭਾਨੀ ਦੇ ਪਿਤਾ ਸੀ, ਇਸ ਕਰਕੇ ਗੁਰੂ ਅਰਜਨ ਦੇਵ ਜੀ ਦੇ ਉਹ ਨਾਨਾ ਜੀ ਸੀ, ਜਿਨ੍ਹਾਂ ਨੇ ਦੋ ਸਾਲ ਦੀ ਉਮਰ ਵਿੱਚ ਹੀ ਗੁਰੂ ਅਰਜਨ ਦੇਵ ਜੀ ਨੂੰ ਇਹ ਵਰ ਦਿੱਤਾ ਸੀ, ਦੋਹਿਤਾ ਬਾਣੀ ਕਾ ਬੋਹਿਤਾ। ਤੇ ਉਹਨਾਂ ਨੇ ਇਹ ਸ਼ਬਦ ਜਿਹੜੇ ਗੁਰੂ ਅਮਰਦਾਸ ਜੀ ਨੇ ਉਹਨਾਂ ਸਮੇਂ ਉਸ ਸਮੇਂ ਕਹੇ ਸੀ ਬਚਪਨ ਦੇ ਵਿੱਚ, ਤੇ ਉਹਨਾਂ ਨੇ ਕਰਕੇ ਦਿਖਾਏ। ਆਪ ਸਭ ਨੂੰ ਹੀ ਪਤਾ ਆ ਕਿ ਸੁਖਮਨੀ ਸਾਹਿਬ ਉਹਨਾਂ ਦੀ ਇੱਕ ਸ਼ਾਹਕਾਰ ਰਚਨਾ ਹੈ, ਜਿਹਦੇ ਵਿੱਚ ਗੁਰੂ ਸਾਹਿਬ ਨੇ ਕਿਵੇਂ ਦੱਸਿਆ ਹੈ ਕਿ ਸੁੱਖਾਂ ਦੀ ਮਣੀ ਜਾਂ ਸੁੱਖਾਂ ਨੂੰ ਆਪਾਂ ਕਿਵੇਂ ਪ੍ਰਾਪਤ ਕਰਨਾ ਹੈ। ਜੇ ਅਸੀਂ ਸੁੱਖ ਵਿੱਚ ਹੀ ਰਵਾਂਗੇ ਤਾਂ ਆਪਾਂ ਕਦੇ ਵੀ ਨਹੀਂ ਸੋਚਾਂਗੇ ਕਿ ਸਾਨੂੰ ਦੁੱਖ ਵੀ ਆਊਗਾ।
ਜੇ ਦੁੱਖ ਨੂੰ ਜ਼ਿਆਦਾ ਮੰਨ ਲਿਆ ਤੇ ਸੁੱਖ ਦੀ ਸਾਨੂੰ ਕਦੀ ਆਸ ਵੀ ਨਹੀਂ ਰਹੇਗੀ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ, ਦੁੱਖ ਔਰ ਸੁੱਖ ਨੂੰ ਸਾਨੂੰ ਦੋਨਾਂ ਨੂੰ ਪੈਰਲਲ ਲੈ ਕੇ ਚੱਲਣਾ ਹੈ। ਕਦੇ ਵੀ ਦੁੱਖ ਵਿੱਚ ਇੰਨਾ ਨਾ ਖੁਸ਼ ਹੋਵੋ ਕਿ ਤੁਹਾਨੂੰ ਦੁੱਖ ਹੀ ਭੁੱਲ ਜਾਵੇ, ਔਰ ਦੁੱਖ ਵਿੱਚ ਇੰਨਾ ਨਾ ਬੈਰਾਗ ਕਰੋ ਕਿ ਸਾਨੂੰ ਸੁੱਖ ਦੀ ਆਸ ਹੀ ਨਾ ਰਵੇ। ਤੇ ਗੁਰੂ ਸਾਹਿਬ ਨੇ ਇਹ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾ ਕੇ ਦੱਸਿਆ ਹੈ ਸਾਨੂੰ। ਅੱਜ ਅਸੀਂ ਸਿਰਫ ਉਹਨਾਂ ਦੇ ਇੰਨਾ ਹੀ ਸਰਵਣ ਕਰਾਂਗੇ। ਕੱਲ੍ਹ ਅਸੀਂ ਉਹਨਾਂ ਦੀ, ਜੋ ਉਹਨਾਂ ਨੇ ਸਾਨੂੰ ਬਾਣੀ ਦੇ ਆਧਾਰ ਤੇ ਗੁਰੂ ਸਾਹਿਬ ਦੇ ਨਾਲ, ਪਰਮਾਤਮਾ ਦੇ ਨਾਲ ਜੋੜਿਆ ਹੈ, ਉਸ ਦੀ ਵਿਚਾਰ ਕਰਾਂਗੇ। ਔਰ ਅੱਗੇ ਤੋਂ ਅੱਗੇ ਅਸੀਂ ਉਹਨਾਂ ਦੇ ਸ਼ਹੀਦੀ, ਜਿਹੜੇ ਕਿਵੇਂ ਸ਼ਹੀਦ ਹੋਏ ਔਰ ਸਾਨੂੰ ਕਿਵੇਂ ਉਹਨਾਂ ਨੇ ਸ਼ਹੀਦੀ ਤੋਂ ਆਪਣੀ ਤੋਂ ਕੀ ਸਾਨੂੰ ਸਿੱਖਿਆ ਦਿੱਤੀ ਹੈ, ਉਹਦੇ ਬਾਰੇ ਅਸੀਂ ਵਿਚਾਰ ਕਰਾਂਗੇ। ਬਸ ਇੱਥੇ ਹੀ ਆਪਣੇ ਸ਼ਬਦਾਂ ਨੂੰ ਸੰਕੋਚਦੀ ਹੋਈ ਮੈਂ ਆਪ ਸਭ ਤੋਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।